ਗੁਰੂ ਪਿਆਰਿਓ, ਉਂਝ ਤਾਂ ਆਪਾਂ ਦਿਨ ਦੇ ਵਿੱਚ ਬਹੁਤ ਸਾਰੀਆਂ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਕਰਦੇ ਰਹਿੰਦੇ ਆ, ਪਰ ਬਹੁਤ ਘੱਟ ਲੋਕ ਹੁੰਦੇ ਨੇ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਰੱਥ ਸਾਹਿਬ, ਸ਼੍ਰੀ ਫ਼ਤਿਹਗੜ੍ਹ ਸਾਹਿਬ, ਸਰਹੰਦ। ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਬੰਦੀ ਬਣਾ ਕੇ ਮੋਰਿੰਡੇ ਤੋਂ ਲਿਆਂਦੇ ਵਕਤ ਉਹਨਾਂ ਦੀ ਅਸਵਾਰੀ ਜਾਣੀ ਕਿ ਰਥ ਨੂੰ ਇਸ ਅਸਥਾਨ ਤੇ ਰੋਕਿਆ ਗਿਆ ਤਾਂ ਜੋ ਨਵਾਬ ਵਜੀਦ ਖਾਂ ਜਾਣੀ ਕਿ ਸੂਬੇ ਸਰਹੰਦ ਨੂੰ ਇਤਲਾਹ ਭੇਜੀ ਜਾ ਸਕੇ। ਉਕਤ ਅਸਵਾਰੀ ਤੋਂ ਉਤਾਰ ਕੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਇਸ ਜਗ੍ਹਾ ਤੇ ਕੁਝ ਦੇਰ ਬਿਠਾਇਆ ਗਿਆ, ਜਿਨ੍ਹਾਂ ਦੇ ਦਰਸ਼ਨਾਂ ਵਾਸਤੇ ਸਰਹੰਦ ਦੇ ਸੈਂਕੜੇ ਲੋਕ ਇਕੱਠੇ ਹੋ ਗਏ। ਇੱਕ ਕਵੀ ਨੇ ਲਿਖਿਆ, ਜਾਏ ਸਰਹੰਦ ਜਬ ਹੀ ਤਬ ਆਨ ਸੋ ਪੀਪਲ ਹੇਠ ਬਿਠਾਏ, ਪੂਛ ਰਹੇ ਜੇ ਕੌਣ ਸੇ ਬਾਲਕ ਤੋਹੇ, ਸੋ ਗੋਦੀ ਮਹਿ ਕਹਿ ਛੁਪਾਏ। ਇੱਥੋਂ ਹੀ ਮਾਤਾ ਜੀ ਅਤੇ ਗੁਰੂ ਦੇ ਲਾਲਾਂ ਨੂੰ ਠੰਡੇ ਬੁਰਜ ਲਿਜਾ ਕੇ ਭਾਰੀ ਤਸੀਹੇ ਦੇਣ ਲਈ ਕੈਦ ਕੀਤਾ ਗਿਆ। ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੀ ਅਸਵਾਰੀ ਰੁਕਣ ਕਾਰਨ ਇਸ ਅਸਥਾਨ ਦਾ ਨਾਂ ਸਤਿਕਾਰ ਵਜੋਂ ਰੱਥ ਸਾਹਿਬ ਪ੍ਰਚਲਿਤ ਹੋਇਆ, ਜਿੱਥੇ ਕਿ ਹੁਣ ਇੱਕ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰੋ ਜੀ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖੋ ਜੀ। ਧੰਨਵਾਦ ਜੀ।